ਦਰਜਨ ਭਰ ਦੇ ਕਰੀਬ ਨੌਜਵਾਨਾਂ ਨੇ ਕੀਤਾ ਹਮਲਾ, ਸੀਸੀਟੀਵੀ ਫੁਟੇਜ ਆਏ ਸਾਹਮਣੇ। ਡੇਰਾਬੱਸੀ ਲੜਾਈ ਦੀ ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਜੋ ਕਿ ਡੇਰਾਬੱਸੀ ਦੀ ਕੈਂਟਰ ਯੂਨੀਅਨ ਦੇ ਬਾਹਰ ਦੀ ਹੈ। ਡੇਰਾਬੱਸੀ ਕੈਂਟਰ ਯੂਨੀਅਨ ਦੇ ਬਾਹਰ ਹੋਈ ਲੜਾਈ ਨੂੰ ਲੈ ਕੇ ਡੇਰਾਬੱਸੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਪਿੰਡ ਚੰਗੇਰ ਦੇ ਰਹਿਣ ਵਾਲੇ ਹਰਵਿੰਦਰ ਸਿੰਘ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾਈ ਹੈ ਕਿ ਡੇਰਾਬੱਸੀ ਕੈਂਟਰ ਯੂਨੀਅਨ ਦੇ ਬਾਹਰ ਜਦੋਂ ਉਹ ਆਪਣੇ ਸਾਥੀ ਨਾਲ ਬੈਠਾ ਸੀ ਤਾਂ ਦਸ ਤੋਂ ਪੰਦਰਾਂ ਨੌਜਵਾਨਾਂ ਨੇ ਉਹਨਾਂ ਤੇ ਡੰਡੇ ਅਤੇ ਸੋਟਿਆਂ ਨਾਲ ਹਮਲਾ ਕਰ ਦਿੱਤਾ। ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਤੇ ਜ਼ਿਆਦਾ ਸੱਟ ਲੱਗਣ ਦੇ ਨਾਲ ਜ਼ਖਮੀ ਹਾਲਤ ਦੇ ਵਿੱਚ ਡੇਰਾਬੱਸੀ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਡੇਰਾਬੱਸੀ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਪੁਰਾਣੀ ਰੰਜਿਸ਼ ਦਾ ਮਾਮਲਾ ਹੈ। ਸ਼ਿਕਾਇਤ ਮਿਲਣ ਤੇ ਚਾਰ ਤੋਂ ਪੰਜ ਨੌਜਵਾਨਾਂ ਖਿਲਾਫ ਬਾਈ ਨੇਮ ਅਤੇ ਕੁਝ ਅਣਪਛਾਤੇ ਲੋਕਾਂ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕੀਤਾ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Readerਪੰਜਾਬ ਤੇ ਦੀਪਕ ਕੁਮਾਰ ਰਾਜਪੁਰਾ ਦੀ ਇਹ ਰਿਪੋਰਟ।
ਨਾਮ ਹਰਵਿੰਦਰ ਹੈ ਜੀ ਮੇਰਾ।
ਕਿਹੜਾ ਪਿੰਡ ਹੈ?
ਪਿੰਡ ਚੰਗੇਰਾ ਜੀ ਮੇਰਾ।
ਕੀ ਮਾਮਲਾ ਕੀ ਹੈ ਸਾਰਾ? ਤੁਸੀਂ ਹਸਪੀਟਲ 'ਚ?
ਇਹ ਪਿੰਡ 'ਚ ਹੋਇਆ ਸੀਗਾ ਥੋੜ੍ਹਾ ਮੋਟਾ ਝਗੜਾ ਜੀ, ਉਹ ਪਿੰਡ ਵਾਲਿਆਂ ਨੇ ਸੁਲਝਾ ਦਿੱਤਾ ਜੀ। ਫਿਰ ਮੈਂ ਸੁਬਾਹ ਜੀ ਆਪਣੇ ਕੰਮ 'ਤੇ ਆ ਰਿਹਾ ਸੀਗਾ ਡੇਰਾਬੱਸੀ ਜੀ। ਡੇਰਾਬੱਸੀ ਮੈਂ ਆਪਣੇ ਕੰਮ 'ਤੇ ਆਇਆ, ਇਹਨਾਂ ਨੇ ਮੇਰਾ ਟਾਈਮ ਨੋਟ ਕਰਿਆ ਸੀਗਾ ਜੀ। ਫਿਰ ਆ ਕੇ ਮੇਰੇ 'ਤੇ ਨਾ ਦਸ ਬਾਰਾਂ ਜਣਿਆਂ ਨੇ ਅਟੈਕ ਕੀਤਾ ਜੀ।
ਹੂੰ
ਫਿਰ ਅਟੈਕ ਕਰਕੇ ਜੀ ਮੈਨੂੰ ਅਟੈਕ ਕਰਕੇ ਨੇ ਜਦੀ ਨੱਠ ਗਏ ਜੀ, ਮੈਨੂੰ ਡੇਰਾਬੱਸੀ ਦਾਖਲ ਹੋਣਾ ਪਿਆ ਜੀ ਹਸਪਤਾਲ 'ਚ। ਫਿਰ ਮੈਂ ਕੰਪਲੇਂਟ ਕੀਤੀ ਹੈ ਜੀ ਉਸ 'ਤੇ। ਇਹ ਆਮ ਆਦਮੀ ਪਾਰਟੀ ਕੇ ਉਹ ਹੈ ਜੀ ਥੋੜ੍ਹੇ ਜਿਹੇ। ਮੈਂ ਇਹੀ ਕਹਿਣਾ ਚਾਹੁੰਦਾ ਜੀ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ।
ਪੁਲਿਸ ਕੰਪਲੇਂਟ ਕਰਤੀ ਤੁਸੀਂ?
ਹਾਂਜੀ, ਪੁਲਿਸ ਕੇ।
ਐਮ ਐਲ ਆਰ ਹੋ ਗਈ?
ਹਾਂਜੀ।
ਬਿਆਨ ਲੈ ਗਏ ਤੁਹਾਡਾ?
ਹਾਂਜੀ, ਲੈ ਗਏ ਜੀ।
ਤੇ ਕੀ ਮੰਗ ਕੀ ਕਰਦੇ ਹੋ?
ਬਸ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਜੀ ਹੋਰ।
ਤੇ ਕੀ ਮਾਮਲਾ ਕੀ ਹੈ ਤੁਹਾਡੇ ਦੋਸਤ ਨਾਲ ਜੋ ਲੜਾਈ ਮਾਰ ਕੁਟਾਈ ਹੋਈ ਹੈ?
ਸਰ, ਉਹ ਇੱਦਾਂ ਹੋਇਆ ਜੀ, ਅਸੀਂ ਬੈਠੇ ਤੇ ਜੀ ਕੁਰਸੀਆਂ 'ਤੇ ਅਤੇ ਉਹ ਇੰਨੇ ਨੂੰ ਬੈਲ ਵੱਜ ਗਈ, ਅਸੀਂ ਬੈਲ ਸੁਣਨ ਲੱਗ ਗਏ, ਆ ਰਿਹਾ ਤਾ ਜੀ ਪਿੱਛੇ, ਅਤੇ ਉਹਨਾਂ ਨੇ ਇੱਕ ਲਖਤ ਹਮਲਾ ਕਰ ਦਿੱਤਾ ਜੀ ਉਸ ਪਾ।
ਤੇ ਕਿੱਥੇ ਦਾ ਮਾਮਲਾ ਹੈ?
ਇਹ ਡੇਰਾਬੱਸੀ ਯੂਨੀਅਨ ਦਾ ਜੀ welcome.
ਅੱਛਾ, ਫਿਰ ਤੁਸੀਂ ਕੀ ਕੀਤਾ, ਬਚਾਇਆ ਨਹੀਂ ਆਪਣੇ ਦੋਸਤ ਨੂੰ?
ਬਚਾਏ ਇੰਨੇ ਨੂੰ ਮੈਂ ਯੂਨੀਅਨ ਦੇ ਬੰਦੇ ਲੈ ਜੀ ਬੁਲਾ ਕੇ, ਇੰਨੇ ਨੂੰ ਮਾਰ ਕੇ ਲੰਘ ਗਏ ਤੇ ਜੀ ਉਹ।
ਤੇ ਉਹਨਾਂ ਕੋਲ ਕੀ ਕੀ ਹਥਿਆਰ ਸੀਗੇ?
ਉਹਨਾਂ ਕੋਲ ਬੈਟ ਤੇ ਜੀ, ਕਹੀ ਵਾਲੇ ਬਿੰਡੇ ਤੇ ਜੀ।
ਹਾਂ। ਅੱਛਾ।
ਹਾਂਜੀ, ਬਾਕੀ ਹੋਰ ਵੀ ਤਾਂ ਜੀ ਹਥਿਆਰ।
ਸਾਨੂੰ ਨਾ ਡੇਰਾਬੱਸੀ ਪੁਲਿਸ ਸਟੇਸ਼ਨ, ਆਪਣਾ ਡੇਰਾਬੱਸੀ ਸਿਵਲ ਹਸਪੀਟਲ ਤੋਂ ਮੈਸੇਜ ਮਸੂਲ ਹੋਇਆ ਸੀ ਇੱਕ ਵੀ ਹਰਮਿੰਦਰ ਸਿੰਘ ਨਾਮ ਦਾ ਲੜਕਾ ਪਿੰਡ ਚੰਗੇਰ, ਥਾਣਾ ਬਨੂੜ 'ਚ ਪੈਂਦਾ ਇਹ, ਵੀ ਇੱਥੇ ਲੜਾਈ ਝਗੜੇ ਕਾਰਨ ਦਾਖਲ ਹੈ। ਹਰਵਿੰਦਰ ਸਿੰਘ ਦੀ ਸਟੇਟਮੈਂਟ ਹੈ ਜੀ ਅਸੀਂ ਲਈ ਲਿੱਤੀ ਹੈ। ਉਹਨਾਂ ਨੇ ਦੱਸਿਆ ਵੀ welcome union ਹੈ ਇੱਥੇ, ਕੈਂਟਰ ਯੂਨੀਅਨ ਹੈ ਡੇਰਾਬੱਸੀ 'ਚ। ਇੱਥੇ ਬੈਠਿਆ ਸੀ ਗਿਆਰਾਂ ਸਾਢੇ ਗਿਆਰਾਂ ਵਜੇ, ਤਾਂ ਇਹਦੇ ਪਿੰਡ ਦੇ ਪੰਜ ਛੇ ਲੜਕੇ ਜਿਹੜੇ ਆਏ ਆ, ਉਹਨਾਂ ਨੇ ਆ ਕੇ ਇਹਨਾਂ 'ਤੇ ਹਮਲਾ ਕੀਤਾ, ਕੁੱਟਮਾਰ ਕਰਨ ਲੱਗ ਗਏ ਅਤੇ ਉਹ ਕੁੱਟ ਦੌਰਾਨ, ਲੜਾਈ ਝਗੜੇ ਦੌਰਾਨ ਇੱਕ ਤਾਂ ਇਹਦੀ ਬਾਂਹ ਫਰੈਕਚਰ ਹੋ ਗਈ ਹੈ ਅਤੇ ਇਹਦੇ ਸਿਰ 'ਚ ਵੀ ਉਹਨਾਂ ਨੇ ਡਾਂਗਾਂ ਵਗੈਰਾ ਮਾਰੀਆਂ। ਅਤੇ ਕੱਲ੍ਹ ਅਸੀਂ ਐਫ ਆਈ ਆਰ ਲੌਜ ਕਰਤੀ ਹੈ ਇਹਦੇ ਬਿਆਨਾਂ 'ਤੇ, ਅਤੇ ਬਾਕੀ ਦੋਸ਼ੀਆਂ ਦੀ ਜਿਹੜੀ ਤਲਾਸ਼ ਹੈ ਉਹ ਜਾਰੀ ਹੈ। ਅੱਜ ਕੱਲ੍ਹ 'ਚ ਅਸੀਂ ਅਰੈਸਟ ਪਾ ਕੇ ਪਾ ਲਾਂਗੇ ਇਹਨਾਂ ਦੀ ਅੱਜ ਕੱਲ੍ਹ 'ਚ arrest.
Sir, F I R number ਤੇ ਕਿਸ ਧਾਰਾ ਦੇ ਅਗੇਂਸਟ ਕੀਤਾ?
F I R number sir ਦੋ ਸੌ ਇਕਹੱਤਰ ਹੈ। ਇਹ ਹੈਗੀ ਹੈ ਜੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ, ਇੱਕ ਸੌ ਛੱਬੀ ਜੀ, ਇੱਕ ਸੌ ਸਤਾਰਾਂ ਜੀਵਨ ਦੋ, ਤਿੰਨ ਸੌ ਇਕਵੰਜਾ ਜੀਵਨ ਦੋ ਅਤੇ ਤਿੰਨ ਸੌ ਇਕਵੰਜਾ ਜੀਵਨ ਤਿੰਨ ਅਤੇ ਇੱਕ ਸੌ ਇਕਾਨਵੇਂ ਜੀਵਨ ਤਿੰਨ ਅਤੇ ਇੱਕ ਸੌ ਨੱਬੇ। ਇਹ ਬੀ ਐਨ ਐਸ ਜਿਹੜੀ ਦੋ ਹਜ਼ਾਰ ਤੇਈ ਦੇ ਤਹਿਤ ਐਫ ਆਈ ਆਰ ਲੌਜ ਕੀਤੀ ਹੈ ਅਸੀਂ। ਬਾਕੀ ਇਹਦੀ ਤਫਤੀਸ਼ ਜਾਰੀ ਹੈ ਜੀ ਸਰ।